ਹਾਂਜੀ, ਇਹ ਉਹ ਵੇਈ ਨਦੀ ਹੈਗੀ ਜਿੱਥੇ ਗੁਰੂ ਨਾਨਕ ਦੇਵ ਜੀ 3 ਦਿਨ ਇਸ ਨਦੀ ਵਿੱਚ ਲੋਪ ਹੋ ਗਏ ਸੀਗੇ, ਤਾਂ ਤੀਸਰੇ ਦਿਨ ਮੂਲ ਮੰਤਰ ਦਾ ਜਾਪ ਲੈ ਕੇ ਬਾਹਰ ਆਏ ਸਨ। ਇਹ ਉਹ ਨਦੀ ਹੈਗੀ, ਉਹ ਪਵਿੱਤਰ ਨਦੀ ਹੈ ਜਿੱਥੋਂ ਗੁਰੂ ਨਾਨਕ ਦੇਵ ਜੀ ਮੂਲ ਮੰਤਰ ਲੈ ਕੇ ਆਏ ਸਨ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਵੇਈ ਨਦੀ। ਇਹਦੀ ਸਫਾਈ ਦੀ ਸੇਵਾ ਸੰਤ ਸੀਚੇਵਾਲ ਜੀ ਹੋਣਾਂ ਵੱਲੋਂ ਚਲਾਈ ਗਈ ਸੀ। ਮਤਲਬ ਪਾਣੀ ਬਹੁਤ ਗੰਧਲਾ ਸੀ, ਹੁਣ ਪਾਣੀ ਸਾਫ਼ ਹੋ ਗਿਆ, ਪਾਣੀ ਤਾਂ ਪੀਣ ਯੋਗ ਆ। ਅੱਜ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਵੇਈ ਨਦੀ। ਹਾਂਜੀ, ਆਹ ਦੇਖੋ, ਪਹਿਲਾਂ ਇਹਦਾ ਕੀ ਹਾਲਾਤ ਸੀਗੇ ਇਹਦੇ, ਬਹੁਤ ਜ਼ਿਆਦਾ ਖਰਾਬ ਸੀ। ਤੇ ਹੁਣ ਦੇਖੋ ਕਿੰਨੀ ਪਵਿੱਤਰ ਹੋ ਚੁੱਕੀ ਹੈਗੀ, ਕਿੰਨੀ ਸਫਾਈ ਹੋ ਗਈ। ਤਸਵੀਰਾਂ ਵੀ ਹਨ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆਪਾਂ। ਬਹੁਤ ਵਧੀਆ ਬਣ ਗਈ ਹੁਣ, ਬਹੁਤ ਪੇੜ ਪੌਦੇ ਲਗਾਤੇ। ਦੇਖੋ। ਇਹ ਹੈ ਜੀ ਵੇਈ ਨਦੀ ਸੁਲਤਾਨਪੁਰ ਲੋਧੀ ਵਿਖੇ।